ਗੁਰਬਖਸ਼ ਸਿੰਘ ਦੀ ਕਹਾਣੀ ਅਣਵਿਆਹੀ ਮਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਕਹਾਣੀਆਂ ਤੇ ਪੰਜਾਬੀ ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਕਰੋ। ਸੋ ਆਓ ਸ਼ੁਰੂ ਕਰਦੇ ਹਾਂ ਜੀ ਅਣਵਿਆਹੀ ਮਾਂ ਕਹਾਣੀ ਦਾ ਭਾਗ 1। ਮੁਜ਼ੱਫਰਪੁਰ, ਬਿਹਾਰ ਤੋਂ 20 ਕੁ ਮੀਲ ਦੀ ਵਿੱਥ ਉੱਤੇ ਰਿਟਾਇਰਡ ਸਰਕਾਰੀ ਅਫਸਰਾਂ ਨੇ ਸ਼ਹਿਰ ਦੇ ਭੀੜ ਭੜੱਕੇ ਤੋਂ ਪਰੇਰੇ ਰਹਿਣ ਲਈ ਇੱਕ ਨਵੀਂ ਬਸਤੀ ਜਿਹੀ ਬਣਾਈ ਹੋਈ ਸੀਗੀ। ਇਸ ਬਸਤੀ ਦੇ ਨਾਲੋਂ ਵੱਡੀ ਸੜਕ ਲੰਘਦੀ ਸੀਗੀ। ਇੱਕ ਸ਼ਾਮ ਵੇਲੇ ਇਸ ਸੜਕ ਉੱਤੇ ਇੱਕ ਲਾਰੀ ਦੀ ਬ੍ਰਿਛ ਨਾਲ ਟੱਕਰ ਹੋ ਗਈ ਸੀ। ਸਿਰਫ ਇੱਕ ਕੁੱਤੇ ਨੂੰ ਬਚਾਉਣ ਦੇ ਯਤਨ ਵਿੱਚ ਇਹ ਹਾਦਸਾ ਹੋ ਗਿਆ। ਮੋਟਰ ਤੇ ਭਾਵੇਂ ਹੋਰ ਚੱਲਣ ਜੋਗੀ ਨਾ ਰਹੀ, ਪਰ ਸਵਾਰੀਆਂ ਨੂੰ ਝਰੀਟਾਂ ਮਰੀਟਾਂ ਤੇ ਛੁੱਟ ਕੋਈ ਸੱਟ ਨਾ ਲੱਗੀ। ਇਹ ਲਾਰੀ ਪੁਲਿਸ ਦੀ ਸੀਗੀ। ਇੱਕ ਥਾਣੇਦਾਰ ਇੰਚਾਰਜ ਸਨ, ਚਾਰ ਸਿਪਾਹੀ ਹੋਰ ਨਾਲ ਸਨ ਤੇ ਇੱਕ ਪੈਰੀਂ ਬੇੜੀਆਂ ਵਾਲਾ ਕੈਦੀ ਉਹਨਾਂ ਦੀ ਜ਼ਿੰਮੇਵਾਰੀ ਵਿੱਚ ਮਾਲੂਮ ਹੁੰਦਾ ਸੀਗਾ। ਪਰ ਖੁੱਲ੍ਹੀਆਂ ਲਾਪਰਵਾਹ ਗੱਲਾਂ ਬਾਤਾਂ ਤੋਂ ਚੰਗੇ ਖੁਸ਼ ਦਿਲਾਂ ਦੀ ਪਾਰਟੀ ਜਾਪਦੀ ਸੀਗੀ। ਹਾਦਸੇ ਦੇ ਅਚਾਨਕ ਧੱਕੇ ਨਾਲ ਰੰਗ ਤੇ ਸਭ ਦੇ ਹੀ ਉੱਡ ਗਏ ਹੋਏ ਸਨ, ਪਰ ਸੱਟ ਪੇਟ ਨਾ ਲੱਗਣ ਦੀ ਤਸੱਲੀ ਨੇ ਉਹਨਾਂ ਦੀ ਜ਼ਿੰਦਾ ਦਿਲੀ ਨੂੰ ਉੱਡਣ ਨਹੀਂ ਸੀ ਦਿੱਤਾ ਗਾ। ਚੰਗੇ ਬਚੇ, ਟੁੱਟੀ ਸਿਰਫ ਲਾਰੀ ਆ ਜਿਹੜੀ ਖਾਏ ਖਸਮਾਂ ਦਾ ਸਿਰ। ਪਰ ਇੱਕ ਘੜੀ ਲਈ ਮੈਂ ਸਮਝਿਆ ਸੀ ਕਿ ਸੱਚੀ ਮੁੱਚੀ ਰੱਬ ਦਾ ਗਜ਼ਬ ਹੀ ਪੁਲਸੀਆਂ ਦੇ ਸੰਘੇ ਘੁੱਟਣ ਆ ਗਿਆ ਸੀਗਾ, ਥਾਣੇਦਾਰ ਨੇ ਆਪਣੇ ਕੱਪੜੇ ਝਾੜ ਝੰਬ ਕੇ ਆਖਿਆ ਸੀਗਾ। ਪਰ ਇੱਕ ਬੇਗੁਨਾਹ ਜੋ ਤੁਹਾਡੇ ਨਾਲ ਸੀਗਾ, ਕੈਦੀਆਂ ਨੇ ਆਪਣੀਆਂ ਹੱਥਕੜੀਆਂ ਖੜਕਾ ਕੇ ਤੇ ਮੁਸਕਰਾ ਕੇ ਆਖਿਆ ਸੀਗਾ। ਪਰ ਇਹ ਤੁਹਾਡੀ ਗੱਲ ਅਸੀਂ ਤਾਂ ਮੰਨਾਂਗੇ ਜੇ ਉਹ ਹੁਣ ਤੁਹਾਨੂੰ ਫਾਂਸੀ ਤੋਂ ਵੀ ਬਚਾ ਲਵੇ, ਇੱਕ ਸਿਪਾਹੀ ਨੇ ਆਖਿਆ ਸੀਗਾ। ਇਹ ਵੀ ਕੋਈ ਵੱਡੀ ਗੱਲ ਨਹੀਂ, ਫਾਂਸੀ ਦੇ ਤਖਤਿਆਂ ਉੱਤੇ ਖਲੋਤੇ ਕਈ ਵਾਰੀ ਬਚ ਕੇ ਮੁਲਕ ਦੇ ਪ੍ਰਧਾਨ ਬਣੇ ਹਨ, ਕੈਦੀ ਨੇ ਉੱਤਰ ਦਿੱਤਾ ਸੀਗਾ। ਥਾਣੇਦਾਰ ਸਿਪਾਹੀਆਂ ਤੇ ਕੈਦੀ ਵਿਚਾਲੇ ਚੋਖੀ ਖੁੱਲ੍ਹ ਤੇ ਖਾਸਾ ਹੀ ਲਿਹਾਜ਼ ਨਜ਼ਰ ਆਉਂਦੇ ਸਨ। ਕੈਦੀ ਵੀ ਕੋਈ ਆਮ ਅਨਪੜ੍ਹ ਨਹੀਂ ਸੀ ਜਾਪਦਾ ਗਾ। ਇੱਕੋ ਨਜ਼ਰ ਤੋਂ ਲੱਭ ਪੈਂਦਾ ਸੀਗਾ ਕਿ ਉਹ ਸਾਰੀ ਪਾਰਟੀ ਵਿੱਚੋਂ ਵਧੀਆ ਆਦਮੀ ਸੀਗਾ। ਹਸਮੁਖ, ਬੇਪਰਵਾਹ, ਨਿੱਡਰ ਸੂਰਤ, ਸਿਆਣਾ ਬੋਲ ਤੇ ਚਿਹਰੇ ਦਾ ਪ੍ਰਭਾਵ ਪੁਲਿਸ ਵਰਗੀ ਵਿਸ਼ਵਾਸਹੀਨ ਜਾਤ ਵਿੱਚ ਵੀ ਅਨੋਖਾ ਜਿਹਾ ਯਕੀਨ ਜਾਗਦਾ ਸੀਗਾ। ਕਿਉਂਕਿ ਢੱਠੀ ਲਾਰੀ ਵਿੱਚੋਂ ਅਸਬਾਬ ਕੱਢਣ ਲੱਗਿਆਂ ਕੈਦੀ ਨੂੰ ਸਿਪਾਹੀਆਂ ਨੇ ਇਕੱਲਿਆਂ ਹੀ ਛੱਡ ਦਿੱਤਾ ਹੋਇਆ ਸੀਗਾ। ਉਹਦੀ ਜੰਜੀਰ ਫੜ ਕੇ ਕੋਲ ਖਲੋਤੇ ਰਹਿਣ ਦੀ ਲੋੜ ਨਹੀਂ ਸੀ ਜਾਪੀ। ਨਾਲੇ ਜਿਨ੍ਹਾਂ ਸ਼ਬਦਾਂ ਵਿੱਚ ਥਾਣੇਦਾਰ ਤੇ ਸਿਪਾਹੀ ਕੈਦੀ ਨੂੰ ਬੁਲਾਉਂਦੇ ਸਨ, ਉਹਨਾਂ ਤੋਂ ਮਾਲੂਮ ਹੁੰਦਾ ਸੀ ਜਾਂ ਤੇ ਥਾਣੇਦਾਰ ਉਹਦਾ ਪਹਿਲੋਂ ਦਾ ਕੋਈ ਲਿਹਾਜ਼ਦਾਰ ਸੀ ਤੇ ਜਾਂ ਉਹਨੇ ਸਫ਼ਰ ਦੇ ਸਾਥ ਵਿੱਚ ਹੀ ਕੈਦੀ ਦੀ ਸ਼ਖਸੀਅਤ ਦਾ ਪ੍ਰਭਾਵ ਉਹਨਾਂ ਸਾਰਿਆਂ ਉੱਤੇ ਪੈ ਗਿਆ ਸੀਗਾ। ਅਸਬਾਬ ਸੰਭਾਲ ਕੇ ਥਾਣੇਦਾਰ ਨੇ ਹੁਕਮ ਦਿੱਤਾ ਕਿ ਲਾਰੀ ਨੂੰ ਉੱਥੇ ਹੀ ਛੱਡ ਕੇ ਉੱਥੋਂ 5 ਮੀਲ ਦੀ ਵਿੱਥ ਉੱਤੇ ਪੁਲਿਸ ਚੌਂਕੀ ਵੱਲ ਮਾਰਚ ਕੀਤਾ ਜਾਵੇ।
ਸੂਰਜ ਡੁੱਬ ਚੁੱਕਾ ਸੀ ਜਦੋਂ ਪਾਰਟੀ ਤੁਰ ਪਈ ਸੀਗੀ, ਪਰ ਕੈਦੀ ਆਪਣੀਆਂ ਬੇੜੀਆਂ ਨਾਲ ਸਿਪਾਹੀਆਂ ਜਿੰਨਾ ਕਦਮ ਨਹੀਂ ਸੀ ਚੁੱਕ ਸਕਦਾਗਾ। ਇਹ ਦੇਖ ਕੇ ਥਾਣੇਦਾਰ ਹੌਲਦਾਰ ਦੇ ਮੂੰਹ ਵੱਲ ਤੱਕ ਕੇ ਸਲਾਹ ਪੁੱਛਣ ਲੱਗਾ ਸੀਗਾ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਇਹਨਾਂ ਦੀਆਂ ਬੇੜੀਆਂ ਖੋਲ੍ਹ ਦਈਏ। ਇਸ ਤਰ੍ਹਾਂ ਬੜੇ ਚਿਰਾਕੇ ਪੁੱਜਾਂਗੇ ਤੇ ਨਾਮੁਰਾਦ ਭੁੱਖ ਅੱਗੇ ਹੀ ਸਤਾ ਰਹੀ ਹੈ। ਮੈਥੋਂ ਪੁੱਛਦੇ ਹੋ? ਹੱਥਕੜੀਆਂ ਵੀ ਖੋਲ੍ਹ ਦਿਓ। ਇਹ ਕੈਦੀ ਤੇ ਮੈਨੂੰ ਉਹਦੇ ਵਰਗਾ ਜਾਪਦਾ ਹੈ ਜਿਹਦਾ ਰਾਖਾ ਸਿਪਾਹੀ ਰਾਹ ਵਿੱਚ ਕਿਸੇ ਪੁਲਿਸ ਦੇ ਦੁਸ਼ਮਣ ਨੇ ਮਾਰ ਦਿੱਤਾ ਤੇ ਕੈਦੀ ਨੇ ਆਪਣੇ ਆਪ ਥਾਣੇ ਰਿਪੋਰਟ ਜਾ ਕੀਤੀ ਸੀਗੀ। ਹੌਲਦਾਰ ਨੇ ਬੜੇ ਵਸਾਹ ਨਾਲ ਉੱਤਰ ਦਿੱਤਾ ਸੀਗਾ। ਤੁਹਾਡਾ ਵਸਾਹ ਕਦੇ ਤੁਹਾਨੂੰ ਧੋਖਾ ਨਾ ਖਵਾਏ, ਕੈਦੀ ਨੇ ਆਖਿਆ ਜਦੋਂ ਹੌਲਦਾਰ ਬੇੜੀ ਦੇ ਜੰਦਰੇ ਵਿੱਚ ਕੁੰਜੀ ਫੇਰ ਰਿਹਾ ਸੀਗਾ। ਤੁਹਾਡੇ ਵਰਗੇ ਮੂੰਹ ਵਾਲੇ ਮਨੁੱਖ ਘਾਤ ਭਾਵੇਂ ਕਰ ਲੈਣ, ਪਰ ਵਸਾਹ ਘਾਤ ਕਦੇ ਨਹੀਂ ਕਰਦੇਗੇ। ਮੈਨੂੰ ਬੜਾ ਤਜਰਬਾ ਹੈ। ਹੌਲਦਾਰ ਨੇ ਬੇੜੀਆਂ ਇਕੱਠੀਆਂ ਕਰਕੇ ਕੱਛੇ ਮਾਰ ਲਈਆਂ ਸਨ। ਪਰ ਮੇਰਾ ਅਸਬਾਬ ਮੈਨੂੰ ਫੜਾ ਦਿਓ, ਤੁਸਾਂ ਆਪੋ ਆਪਣਾ ਜੋ ਚੱਕਿਆ ਹੋਇਆ ਹੈ। ਕੈਦੀ ਨੇ ਉਹ ਲੋਹਾ ਹੌਲਦਾਰ ਕੋਲੋਂ ਜ਼ੋਰੀ ਫੜ ਲਿਆ ਸੀਗਾ। ਪਰ ਉਸ ਵੇਲੇ ਸੜਕ ਦੇ ਖੱਬੇ ਪਾਸੇ ਖਲੋਤੀ ਇੱਕ ਸਾਊ ਲੜਕੀ ਕੈਦੀ ਦੇ ਮੂੰਹ ਵੱਲ ਅੱਤ ਹੈਰਾਨੀ ਨਾਲ ਦੇਖ ਰਹੀ ਸੀ। ਬੇੜੀਆਂ ਕੱਛੇ ਮਾਰ ਕੇ ਜਿਸ ਘੜੀ ਕੈਦੀ ਨੇ ਅੱਖਾਂ ਚੱਕੀਆਂ ਤੇ ਸੰਧਿਆ ਦੇ ਕੌਸਮੂਸੇ ਵਿੱਚ ਉਸ ਨਿਵੇਕਲੀ ਥਾਂ ਉੱਤੇ ਉਸਨੇ ਜਾਣੂ ਮੁਖ ਦੇਖਿਆ ਤਾਂ ਕੱਛਾਂ ਵਿੱਚੋਂ ਲੋਹਾ ਹੇਠਾਂ ਡਿੱਗ ਪਿਆ ਤੇ ਕਦਮ ਅੱਗੇ ਵਧਾ ਕੇ ਉਹ ਬੋਲਿਆ, ਪ੍ਰਭਾ ਜੀ, ਤੁਸੀਂ ਕਿੱਥੇ? ਸ਼ਹਿਰੋਂ ਤੇ ਅਸੀਂ ਬੜੀ ਦੂਰ ਹਾਂ, ਪਰ ਇਹ ਕੀ, ਤੁਸੀਂ ਇਸ ਤਰ੍ਹਾਂ ਕਿਉਂ ਹੋ? ਲੜਕੀ ਨੇ ਆਪਣੀਆਂ ਅੱਖਾਂ ਦਾ ਯਕੀਨ ਨਾ ਕਰਦਿਆਂ ਹੋਇਆਂ ਉੱਤਰ ਦੀ ਥਾਂ ਪ੍ਰਸ਼ਨ ਕੀਤਾ ਸੀਗਾ। ਥਾਣੇਦਾਰ ਸਾਹਿਬ, ਤੁਸੀਂ ਛੇਤੀ ਤੁਰਨਾ ਚਾਹੁੰਦੇ ਹੋ ਸੋ ਤੁਸਾਂ ਮੇਰੀਆਂ ਬੇੜੀਆਂ ਲਾਹ ਦਿੱਤੀਆਂ ਸਨ। ਤੁਸੀਂ ਹੋਰ ਵੀ ਕਈ ਮਿਹਰਬਾਨੀਆਂ ਮੇਰੇ ਉੱਤੇ ਕੀਤੀਆਂ ਹਨ। ਉਹਨਾਂ ਮਿਹਰਬਾਨੀਆਂ ਨੇ ਮੇਰੇ ਅੰਦਰ ਤੁਹਾਡੀ ਕਦਰ ਪੈਦਾ ਕੀਤੀ ਹੈ, ਪਰ ਮੈਨੂੰ ਉਹਨਾਂ ਦੀ ਲੋੜ ਨਹੀਂ ਸੀਗੀ। ਹੁਣ ਇੱਕ ਮਿਹਰਬਾਨੀ ਮੈਂ ਮਿੰਨਤ ਨਾਲ ਮੰਗਦਾ ਹਾਂ। ਕੈਦੀ ਨੇ ਥਾਣੇਦਾਰ ਅੱਗੇ ਉਸ ਲਹਿਜ਼ੇ ਵਿੱਚ ਬੇਨਤੀ ਕੀਤੀ ਜਿਹੜਾ ਕਠੋਰ ਕਰੜੇ ਹਾਕਮਾਂ ਨੂੰ ਵੀ ਸੋਚ ਵਿੱਚ ਪਾ ਦਿੰਦਾ ਹੈ। ਕੋਈ ਗੱਲ ਨਹੀਂ, ਦੱਸੋ, ਥਾਣੇਦਾਰ ਨੇ ਕੁੜੀ ਨੂੰ ਗਹੁ ਨਾਲ ਦੇਖ ਕੇ ਆਖਿਆ। ਇਹ ਕਾਲਜ ਵਿੱਚ ਮੇਰੇ ਨਾਲ ਪੜ੍ਹਦੇ ਸਨ। ਇਹ ਇੱਕ ਪੈਨਸ਼ਨੀ ਕਲੈਕਟਰ ਦੀ ਪੁੱਤਰੀ ਹਨ। ਮੈਂ ਇਹਨਾਂ ਦਿਨਾਂ ਵਿੱਚ ਜੇ ਕਿਸੇ ਨੂੰ ਮਿਲਣ ਦੀ ਚਾਹ ਰੱਖਦਾ ਸਾਂ ਤਾਂ ਇਹਨਾਂ ਨੂੰ। ਕੀ ਮੈਨੂੰ ਇਹਨਾਂ ਨਾਲ ਚਾਰ ਗੱਲਾਂ ਕਰਨ ਦੀ ਆਗਿਆ ਦੇ ਸਕਦੇ ਹੋ? ਕੈਦੀ ਨੇ ਪੁੱਛਿਆ। ਪਰ ਥਾਣੇਦਾਰ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਪ੍ਰਭਾ ਨੇ ਆਖਿਆ ਕਿ ਉਹ ਸੈਰ ਕਰਦੀ 1.5 ਮੀਲ ਆਪਣੇ ਬੰਗਲੇ ਕੋਲੋਂ ਇੱਧਰ ਨੂੰ ਆ ਗਈ ਸੀ ਤੇ ਹੁਣ ਉਸ ਨੇ ਮੁੜਨਾ ਉੱਧਰ ਹੀ ਸੀਗਾ ਜਿੱਧਰ ਉਹ ਜਾ ਰਹੇ ਸਨ। ਇਸ ਲਈ ਉਹਨਾਂ ਨੂੰ ਖੜੋਣ ਦੀ ਲੋੜ ਨਹੀਂ ਸੀਗੀ, ਉਹ ਨਾਲ ਤੁਰਦੀ ਜਾਵੇਗੀ। ਹੌਲਦਾਰ ਦੇ ਇਸ਼ਾਰੇ ਉੱਤੇ ਸਿਪਾਹੀ ਨੇ ਹੱਥਕੜੀ ਦੀ ਜੰਜੀਰ ਵਲੇਟ ਕੇ ਕੈਦੀ ਦੇ ਹੱਥ ਫੜਾ ਦਿੱਤੀ। ਆਪ ਸਾਰੇ ਹੀ ਚਾਰ ਕਦਮ ਪਿਛਾਂਹ ਹਟ ਕੇ ਤੁਰਨ ਲੱਗ ਪਏ ਸਨ। ਪ੍ਰਭਾ ਤੇ ਕੈਦੀ ਅੱਗੇ ਤੁਰ ਰਹੇ ਸਨ। ਕੈਦੀ ਦਾ ਖੱਬਾ ਸੁਤੰਤਰ ਹੱਥ ਪ੍ਰਭਾ ਦੇ ਹੱਥ ਵਿੱਚ ਸੀਗਾ। ਪ੍ਰਭਾ ਨੇ ਦੱਸਿਆ ਕਿ ਉਹ ਗਰਮੀਆਂ ਦੀਆਂ ਛੁੱਟੀਆਂ ਵਿੱਚ ਮਾਤਾ-ਪਿਤਾ ਕੋਲ ਆਈ ਹੋਈ ਸੀਗੀ।
ਜਿਹੜੇ ਨਵੇਂ ਸ਼ਹਿਰ ਵਿੱਚ ਰਹਿੰਦੇ ਸਨ। ਕੈਦੀਆਂ ਨੇ ਦੱਸਿਆ ਕਿ ਉਹਦੇ ਉੱਤੇ ਖੂਨ ਦਾ ਮੁਕੱਦਮਾ ਬਣ ਗਿਆ ਸੀਗਾ। ਉਹ ਹੈ ਤੇ ਬੇਕਸੂਰ ਸੀ, ਪਰ ਜ਼ਾਹਿਰਾ ਗਵਾਹੀਆਂ ਉਹਦੇ ਏਡੀਆਂ ਬਰਖਿਲਾਫ਼ ਸਨ ਕਿ ਉਸ ਨੂੰ ਸੈਸ਼ਨ ਸਪੁਰਦ ਕਰਕੇ ਵੱਡੀ ਜੇਲ੍ਹ ਵਿੱਚ ਭੇਜਿਆ ਜਾ ਰਿਹਾ ਸੀਗਾ। ਤੇ ਬਿਹਾਰ ਵਿੱਚ ਪੋਲੀਟੀਕਲ ਕਤਲਾਂ ਦੀ ਬਹੁਤਾਤ ਕਰਕੇ ਸਰਕਾਰ ਨੇ ਫੈਸਲਾ ਕੀਤਾ ਸੀ ਕਿ ਪੋਲੀਟੀਕਲ ਕਤਲ ਵਿੱਚ ਦੋਸ਼ੀ ਦੇ ਮੁਕੱਦਮੇ ਦਾ ਫੈਸਲਾ ਝਟਪਟ ਕੀਤਾ ਜਾਏ ਤੇ ਦੋਸ਼ ਸਾਬਤ ਹੋਣ ਉੱਤੇ ਛੇਤੀ ਫਾਂਸੀ ਦਿੱਤਾ ਜਾਵੇ, ਕਿਉਂਕਿ ਲਮਕਦੇ ਮੁਕੱਦਮਿਆਂ ਵਿੱਚ ਪਿੱਛੇ ਜਿਹੇ ਕਈ ਹੋਰ ਤਰ੍ਹਾਂ ਦੇ ਮੁਕੱਦਮੇ ਨੂੰ ਵਿਗਾੜਨ ਵਾਲੇ ਹਾਦਸੇ ਹੁੰਦੇ ਰਹੇ ਹਨ। ਉਹਨੂੰ ਕੋਈ ਆਸ ਨਹੀਂ ਸੀਗੀ, ਪਰ ਉਹ ਖੁਸ਼ ਸੀ ਕਿ ਜ਼ਿੰਦਗੀ ਦੀ ਸ਼ਾਮ ਵੇਲੇ ਉਸ ਨੇ ਫਿਰ ਆਪਣੀ ਪ੍ਰਭਾਤ ਦੇ ਦਰਸ਼ਨ ਕਰ ਲਏ ਸਨ। ਪਰ ਇਹ ਕੀਕਰ ਹੋ ਸਕਦਾ ਹੈ ਕਿ ਇੱਕ ਬਿਲਕੁਲ ਬੇਗੁਨਾਹ ਨੂੰ ਫਾਂਸੀ 'ਤੇ ਚੜ੍ਹਾਇਆ ਜਾਵੇ? ਪ੍ਰਭਾ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਗਾ। ਮਕਤੂਲ ਇੱਕ ਅੰਗਰੇਜ਼ ਸੀਗਾ, ਅਸਿਸਟੈਂਟ ਕਲੈਕਟਰ। ਮੈਂ ਸ਼ਾਮ ਦੇ ਵੇਲੇ ਕਮੇਟੀ ਦੇ ਬਾਗ ਵਿੱਚ ਫਿਰ ਰਿਹਾ ਸਾਂ। ਮੇਰੇ ਕੋਲੋਂ ਦੀ ਇਹ ਅੰਗਰੇਜ਼ ਘੋੜੇ 'ਤੇ ਚੜ੍ਹਿਆ ਲੰਘਿਆ ਸੀਗਾ। ਮੈਂ ਤੱਕਿਆ ਸੀਗਾ, ਪਰ ਫਿਰ ਮੈਂ ਆਪਣੇ ਖਿਆਲ ਵਿੱਚ ਇੱਕ ਬ੍ਰਿਛ ਨਾਲ ਲੱਗ ਕੇ ਬੇਧਿਆਨਾ ਜਿਹਾ ਆਸੇ-ਪਾਸੇ ਫੁੱਲਾਂ ਨੂੰ ਦੇਖ ਰਿਹਾ ਸੀਗਾ। ਤਦੇ ਇੱਕ ਫਾਇਰ ਹੋਇਆ ਤੇ ਦੂਜੀ ਘੜੀ ਮੇਰੇ ਪੈਰ ਉੱਤੇ ਕੁਝ ਡਿੱਗਾ। ਮੈਨੂੰ ਪੀੜ ਹੋਈ। ਇਹ ਦਿਸਦਾ ਤੇ ਇੱਕ ਚਿੱਬ ਖੜਿੱਬਾ ਗੇਂਦ ਜਿਹਾ ਸੀਗਾ। ਮੈਂ ਚੱਕਿਆ ਤੇ ਇੱਕ ਪਾਸਿਓਂ ਪਿਸਤੌਲ ਵਰਗੀ ਨਾਲੀ ਦਿਸੀ ਸੀਗੀ। ਪਿਸਤੌਲ ਉੱਤੇ ਚਿੱਟਾ ਫੀਤਾ ਵਲੇਟ ਕੇ ਗੋਲ ਜਿਹਾ ਕੀਤਾ ਹੋਇਆ ਸੀਗਾ। ਸਿਰਫ ਨਾਲੀ ਦਾ ਨਿਕਾਸ ਤੇ ਘੋੜਾ ਨੰਗੇ ਸਨ। ਮੈਂ ਡਰ ਕੇ ਉੱਥੋਂ ਉਹਨੂੰ ਹੱਥੋਂ ਸੁੱਟ ਪਾਇਆ ਤੇ ਆਲੇ-ਦੁਆਲੇ ਤੱਕਿਆ ਜੋ ਕਿਸੇ ਵੇਖਿਆ ਨਾ ਹੋਵੇ, ਤੇ ਮੈਨੂੰ ਮਾਲੂਮ ਹੁੰਦਾ ਸੀਗਾ ਕਿ ਮੇਰਾ ਮੂੰਹ ਡਰ ਨੇ ਉਸੇ ਤਰ੍ਹਾਂ ਦਾ ਬਣਾ ਦਿੱਤਾ ਸੀਗਾ ਜੀਕਰ ਕੋਈ ਅਸਲੀ ਕਾਤਲ ਬਚਣ ਲਈ ਆਲੇ-ਦੁਆਲੇ ਦੀ ਤਾੜ ਰੱਖਦਾ ਹੈ। ਮੈਨੂੰ ਕੋਈ ਨਾ ਲੱਭਾ ਤੇ ਮੈਂ ਉੱਥੋਂ ਕਾਹਲੀ-ਕਾਹਲੀ ਤੁਰ ਪਿਆ। ਤਦੇ ਖ਼ਬਰ ਕਿ ਇੱਕ ਸਿਪਾਹੀ ਨੇ ਮੈਨੂੰ ਧੌਣੋਂ ਆ ਫੜਿਆ ਤੇ ਜ਼ੋਰੀ ਉਸ ਪਿਸਤੌਲ ਦੇ ਕੋਲ ਲੈ ਗਿਆ। ਮੈਂ ਬਥੇਰਾ ਕੁਝ ਆਖਿਆ, ਪਰ ਮੇਰੀ ਗੱਲ ਕਿਸੇ ਨੂੰ ਯਕੀਨ ਨਹੀਂ ਸੀ ਆਉਂਦਾ ਗਾ ਤੇ ਪੁਲਿਸ ਨੇ ਕਈ ਅੱਖੀਂ ਵੇਖੇ ਗਵਾਹ ਵੀ ਬਣਾ ਲਏ ਸੀਗੇ। ਕੈਦੀਆਂ ਦੀਆਂ ਅੱਖਾਂ ਉਸ ਵੇਲੇ ਉਹਦੀ ਨਾ ਉਮੀਦੀ ਦਾ ਅਕਸ ਸੀਗਾ। ਪਰ ਆਪ ਦੇ ਪਿਤਾ ਜੀ ਏਡੇ ਵੱਡੇ ਸਰਕਾਰੀ ਅਫ਼ਸਰ ਹਨ, ਉਹ ਜ਼ਰੂਰ ਤੁਹਾਨੂੰ ਛੁਡਾ ਸਕਦੇ ਹਨ। ਕੀਕਰ, ਇਹ ਕੀਕਰ ਹੋ ਸਕਦਾ ਹੈ ਤੁਹਾਡੇ ਵਰਗੀ ਬੇਗੁਨਾਹ ਜਿੰਦੜੀ ਨੂੰ ਬਚਾਉਣ ਦਾ ਕੋਈ ਸਾਧਨ ਨਾ ਹੋਵੇ? ਪ੍ਰਭਾ ਦੇ ਬੋਲ ਵਿੱਚ ਅਰਮਾਨ ਥਥਲਾ ਰਹੇ ਸਨ। ਮੇਰੇ ਪਿਤਾ ਜੀ ਤੁਹਾਨੂੰ ਪਤਾ ਹੀ ਹੈ ਕਿਸ ਸਰਕਾਰੀ ਸ਼ੋਹਰਤ ਦੇ ਆਦਮੀ ਹਨ। ਜਦੋਂ ਕਦੇ ਕਾਲਜੋਂ ਉਹਨਾਂ ਨੂੰ ਮੇਰੀ ਸ਼ਿਕਾਇਤ ਪੁੱਜਦੀ ਸੀ ਕਿ ਮੈਂ ਪੋਲੀਟੀਕਲ ਕੰਮਾਂ ਤੇ ਸਟਰਾਈਕਾਂ ਵਿੱਚ ਹਿੱਸਾ ਲੈਂਦਾ ਹਾਂ ਤਾਂ ਉਹ ਪਾਰਖਤੀ ਦਾ ਡਰਾਵਾ ਦੇ ਦਿੰਦੇ ਕਰਦੇ ਸਨ। ਹੁਣ ਜਦੋਂ ਉਹਨਾਂ ਇਹ ਗੱਲ ਸੁਣੀ ਤਾਂ ਸਰਕਾਰ ਕੋਲੋਂ ਐਡਾ ਡਰੇ ਕਿ ਬਿਨਾਂ ਮੇਰੀ ਗੱਲ ਸੁਣੇ, ਬਿਨਾਂ ਮੈਨੂੰ ਮਿਲੇ ਐਲਾਨ ਕਰ ਦਿੱਤਾ ਕਿ ਉਹਨਾਂ ਦਾ ਮੇਰੇ ਨਾਲ ਕੋਈ ਸੰਬੰਧ ਨਹੀਂ ਤੇ ਉਹ ਮੇਰੀ ਕੋਈ ਮਦਦ ਨਹੀਂ ਕਰਨਗੇ। ਕੈਦੀ ਨੇ ਹੌਂਕਾ ਭਰ ਕੇ ਆਖਿਆ ਸੀਗਾ।
ਓ, ਇਹ ਸਾਰੇ ਇੱਕੋ ਹੀ ਹਨ, ਪ੍ਰਭਾ ਨੇ ਆਹ ਭਰੀ ਸੀਗੀ। ਇਹ ਸਰਕਾਰੀ ਅਫ਼ਸਰ ਬੇਕੌਮਜ਼ਾਤ। ਸਾਡੇ ਨਵੇਂ ਸ਼ਹਿਰ ਵਿੱਚ ਵੀ ਹਰ ਦੂਜੇ ਬੰਗਲੇ ਵਿੱਚ ਇੱਕ ਰਾਏ ਬਹਾਦਰ ਰਹਿੰਦਾ ਹੈ। ਸਰਕਾਰ ਦੇ ਹੇਠਾਂ ਇਹ ਬੜੇ-ਬੜੇ ਕੰਮ ਕਰਕੇ ਆਏ ਹਨ, ਕਮਿਸ਼ਨਾਂ ਦੇ ਪ੍ਰਧਾਨ ਰਹੇ ਹਨ, ਔਖੇ ਪੁਲ ਤੇ ਆਲੀਸ਼ਾਨ ਇਮਾਰਤਾਂ ਬਣਵਾ ਕੇ ਪੈਨਸ਼ਨਾਂ ਲਿਆਏ ਹਨ। ਪਰ ਆਪਣੇ ਲਈ ਇਹ ਇੱਕ ਸੜਕ ਚੰਗੀ ਨਹੀਂ ਬਣਾ ਸਕਦੇਗੇ, ਇੱਕ ਮੀਟਿੰਗ ਅਮਨ ਨਾਲ ਨਹੀਂ ਲਾ ਸਕਦੇਗੇ। ਕਲੱਬ ਵਿੱਚ ਗਲੀਆਂ ਦੀਆਂ ਜਨਾਨੀਆਂ ਵਾਂਗ ਤਾਅਨੇ ਦਿੰਦੇ ਹਨ, ਉੱਚੀ ਬੋਲਦੇ ਹਨ, ਮੁੱਕੇ ਵੱਟਦੇ ਹਨ। ਇਹਨਾਂ ਸਰਕਾਰੀ ਅਫ਼ਸਰਾਂ ਵਰਗੇ ਬੇਦਿਲ, ਬੇਮੁਰੱਵਤ, ਖੁਦਗਰਜ਼, ਮਗਰੂਰ ਤੇ ਦਿਲਚਸਪੀ ਤੋਂ ਉੱਕੇ ਖਾਲੀ ਆਦਮੀ ਸ਼ਾਇਦ ਹੀ ਕੋਈ ਹੋਰ ਲੱਭਣਗੇ, ਤੇ ਬੇਅਸੂਲੇ ਵੀ। ਕੈਦੀ ਨੇ ਵਾਧਾ ਕੀਤਾ ਸੀਗਾ। ਇੱਕ ਪਾਸਿਓਂ ਮੇਰੇ ਪਿਤਾ ਜੀ ਮੇਰੇ ਨਾਲ ਬੇਅਲਕੀ ਦਾ ਐਲਾਨ ਛਾਪਦੇ ਹਨ, ਦੂਜੇ ਪਾਸੇ ਇੱਕ ਵਕੀਲ ਨੂੰ ਮੇਰੇ ਕੋਲ ਭੇਜਦੇ ਹਨ, ਜਿਹੜਾ ਖੁਫੀਆ ਉਹਨਾਂ ਕੋਲੋਂ ਫੀਸ ਲੈ ਕੇ ਮੇਰੇ ਮੁਕੱਦਮੇ ਦੀ ਪੈਰਵੀ ਕਰਨਾ ਚਾਹੁੰਦਾ ਸੀ। ਮੈਂ ਮੋੜ ਦਿੱਤਾ। ਮੇਰੇ ਪਿਤਾ ਜੀ ਨੂੰ ਇਹ ਪਤਾ ਨਹੀਂ ਸੀਗਾ ਕਿ ਮੈਂ ਉਹਨਾਂ ਦੀ ਸ਼ੋਹਰਤ ਸਦਕਾ ਹੀ ਮਰ ਰਿਹਾ ਹਾਂ। ਕਾਤਲ ਕੋਈ ਜੋਸ਼ੀਲਾ ਬਾਗੀ ਹੈ। ਉਹ ਮੇਰਾ ਮਨ ਤੇ ਜਾਣਦਾ ਨਹੀਂਗਾ, ਪਰ ਇਹ ਜਾਣਦਾ ਹੈ ਕਿ ਫਲਾਣੇ ਰਾਏ ਬਹਾਦਰ ਦਾ ਪੁੱਤਰ ਹਾਂ, ਜਿਹੜਾ ਸਰਕਾਰ ਦੀ ਪੀਚਵੀਂ ਤੋਂ ਪੀਚਵੀਂ ਗੰਢ ਖੋਲ੍ਹਣ ਲਈ ਤਿਆਰ ਹੈ, ਪਰ ਆਪਣੇ ਭਰਾਵਾਂ ਨਾਲ ਗੱਲ ਕਰਨ ਦੀ ਹੇਠੀ ਸਮਝਦਾ ਹੈ। ਬਾਗੀ ਨੇ ਐਸੇ ਆਦਮੀ ਦੇ ਪੁੱਤਰ ਦੇ ਪੈਰਾਂ ਵਿੱਚ ਆਪਣਾ ਪਿਸਤੌਲ ਸੁੱਟ ਕੇ ਇੱਕ ਪੱਥਰ ਨਾਲ ਦੋ ਪੰਛੀ ਮਾਰਨੇ ਚਾਹੇ ਹਨ। ਇੰਨੇ ਨੂੰ ਉਹ ਮੋੜ ਆ ਗਿਆ ਜਿੱਥੋਂ ਪ੍ਰਭਾ ਨੇ ਆਪਣੇ ਬੰਗਲੇ ਵੱਲ ਮੁੜਨਾ ਸੀਗਾ। ਪਾਰਟੀ ਖਲੋ ਗਈ, ਪਰ ਪ੍ਰਭਾ ਦੇ ਅੰਦਰ ਉਸ ਵੇਲੇ ਅਨੋਖਾ ਜਿਹਾ ਕੁਝ ਹੋ ਰਿਹਾ ਸੀਗਾ। ਉਹ ਚਿਤਰੰਜਨ ਨੂੰ ਕਾਲਜ ਦੇ ਸਾਰੇ ਮੁੰਡਿਆਂ ਤੋਂ ਚੰਗਾ ਸਮਝਦੀ ਸੀਗੀ, ਪਰ ਚਿਤਰੰਜਨ ਬਹੁਤਾ ਉਹਦੇ ਨੇੜੇ ਕਦੀ ਨਹੀਂ ਸੀ ਗਿਆ ਗਾ ਤੇ ਇਸ ਲਈ ਉਹ ਉਹਦੇ ਮਨ ਦੇ ਹੁਸਨ ਨੂੰ ਨਹੀਂ ਸੀ ਦੇਖ ਸਕੀਗੀ। ਉਹ ਉਹਨੂੰ ਮਿਲ ਕੇ ਖੁਸ਼ ਹੁੰਦੀ ਸੀਗੀ, ਪਰ ਵਿਛੜਨ 'ਤੇ ਬੇਤਾਬ ਨਹੀਂ ਸੀ ਹੁੰਦੀ। ਪਰ ਹੁਣ ਉਹਦੇ ਲਈ ਉਹਨੂੰ ਸਿਪਾਹੀਆਂ ਦੇ ਨਾਲ ਛੱਡ ਕੇ ਬੰਗਲੇ ਵੱਲ ਮੁੜਨਾ ਅਸੰਭਵ ਹੋ ਗਿਆ ਸੀ। ਉਹ ਚਿਤਰੰਜਨ ਦੇ ਨਾਲ-ਨਾਲ ਤੁਰੀ ਜਾ ਸਕਦੀ ਸੀਗੀ, ਪਰ ਕਿਸੇ ਦੂਜੇ ਪਾਸੇ ਉਹਦੇ ਪੈਰ ਉੱਠਦੇ ਨਹੀਂ ਸਨ। ਚਿਤਰੰਜਨ ਨੇ ਵੀ ਪ੍ਰਭਾ ਨੂੰ ਆਪਣੇ ਜੀਵਨ ਸਾਥੀ ਦੀ ਰੋਸ਼ਨੀ ਵਿੱਚ ਕਦੇ ਨਹੀਂ ਸੀ ਦੇਖਿਆ, ਪਰ ਮੋੜ ਉੱਤੇ ਖਲੋਤੇ ਦੇ ਮੂੰਹ ਉੱਤੇ ਉਹਦੀ ਸਾਰੀ ਆਤਮਾ ਦਾ ਖਾਮੋਸ਼ ਤਰਲਾ ਪ੍ਰਤੱਖ ਸੀਗਾ। ਉਹਨੂੰ ਕੁਝ ਪਤਾ ਨਹੀਂ ਸੀਗਾ ਕਿ ਉਹ ਕੀ ਚਾਹੁੰਦਾ ਸੀਗਾ। ਉਹ ਕੋਈ ਗੱਲ ਪ੍ਰਭਾ ਕੋਲੋਂ ਮੰਗ ਨਹੀਂ ਸੀ ਸਕਦਾਗਾ, ਪਰ ਉਹਦੇ ਅੰਗ-ਅੰਗ ਵਿੱਚੋਂ ਕੋਈ ਖਾਹਸ਼ ਉੱਠ ਰਹੀ ਸੀ। ਉਹ ਮਰਨ ਲਈ ਤਿਆਰ ਹੋ ਚੁੱਕਾ ਸੀ। ਉਹ ਆਪਣੀ ਨਿਰਾਸ਼ਾ ਦੇ ਹਨੇਰੇ ਵਿੱਚ ਹੁਣ ਕਿਸੇ ਵੀ ਆਸ ਨਹੀਂ ਸੀ ਰੱਖਦਾਗਾ। ਉਹ ਸਿਪਾਹੀਆਂ ਨਾਲ ਬੇਪਰਵਾਹੀ ਦੀਆਂ ਗੱਲਾਂ ਕਰਦਾ ਸੀਗਾ, ਪਰ ਅਚਾਨਕ ਕਿਤੋਂ ਬੱਦਲ ਉੱਚਾ ਹੋਇਆ ਤੇ ਧੁੱਪ ਚੜ੍ਹ ਪਈ ਸੀਗੀ। ਪੁਰਾਣਾ ਹਨੇਰਾ ਹੁਣ ਖੌਅ ਜਾਪਣ ਲੱਗਾ ਸੀਗਾ। ਪ੍ਰਭਾ ਤੁਰ ਜਾਏਗੀ। ਬਹਾਦਰ ਤੋਂ ਬਹਾਦਰ ਦਿਲ ਵੀ ਇਸ ਖੋਹ ਤੋਂ ਬੇਅਸਰ ਨਹੀਂ ਰਹਿ ਸਕਦਾਗਾ। ਚਿਤਰੰਜਨ ਨੇ ਸੁਤੰਤਰ ਹੱਥ ਨਾਲ ਪ੍ਰਭਾ ਨੂੰ ਆਪਣੇ ਪਾਸੇ ਨਾਲ ਘੁੱਟਿਆ ਤੇ ਵਿਦਾਇਗੀ ਦੀ ਨਮਸਕਾਰ ਕੀਤੀ ਸੀਗੀ। ਪਰ ਚਿਤਰੰਜਨ, ਮੈਂ ਮੁੜ ਨਹੀਂ ਸਕਦੀ। ਪ੍ਰਭਾ ਦੀਆਂ ਅੱਖਾਂ ਗਿੱਲੀਆਂ ਸਨ।
ਓੜਕ ਮੁੜਨਾ ਹੀ ਹੋਵੇਗਾ। ਚਿਤਰੰਜਨ ਦੀਆਂ ਅੱਖਾਂ ਵਹਿ ਰਹੀਆਂ ਸਨ। 10 ਕਦਮ ਪਹਿਲੋਂ ਮੇਰਾ ਵੀ ਇਹੀ ਖਿਆਲ ਸੀਗਾ, ਪਰ ਹੁਣ ਮੁੜਨਾ ਮੁਮਕਿਨ ਨਹੀਂ ਜਾਪਦਾ ਗਾ। ਮੈਂ ਤੁਹਾਡੇ ਨਾਲ ਜਾਵਾਂਗੀ। ਕੱਲ੍ਹ ਜਦੋਂ ਤੁਸੀਂ ਇੱਥੋਂ ਤੁਰੋਗੇ, ਮੈਂ ਮੁੜ ਆਵਾਂਗੀ। ਪ੍ਰਭਾ ਨੇ ਥਾਣੇਦਾਰ ਵੱਲ ਤੱਕ ਕੇ ਆਖਿਆ ਸੀਗਾ। ਮੈਂ ਚੌਂਕੀ ਉੱਤੇ ਆਪ ਦੀ ਰਿਹਾਇਸ਼ ਦਾ ਇੰਤਜ਼ਾਮ ਕਰ ਸਕਦਾ ਹਾਂ, ਥਾਣੇਦਾਰ ਨੇ ਹਮਦਰਦੀ ਨਾਲ ਉੱਤਰ ਦਿੱਤਾ, ਤੇ ਜੇ ਚਾਹੋ ਤਾਂ ਆਪ ਦੇ ਬੰਗਲੇ ਖਬਰ ਵੀ ਘੱਲ ਸਕਦਾ ਹਾਂ। ਬੜੀ ਮਿਹਰਬਾਨੀ, ਪਰ ਖਬਰ ਭੇਜਣ ਦੀ ਲੋੜ ਨਹੀਂ। ਤੇ ਪ੍ਰਭਾ ਤੁਰਨਾ ਚਾਹੁੰਦੀ ਸੀਗੀ, ਕਿਉਂਕਿ ਉਹਦੀ ਖਾਤਰ ਪਾਰਟੀ ਨੂੰ ਅਵੇਰ ਹੋ ਰਹੀ ਸੀਗੀ। ਨਹੀਂ ਪ੍ਰਭਾ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਚਿਤਰੰਜਨ ਨੇ ਮੌਕੇ ਦੀ ਅਯੋਗਤਾ ਨੂੰ ਵਿਚਾਰ ਕੇ ਆਖਿਆ ਸੀਗਾ। ਇਹ ਇਸੇ ਤਰ੍ਹਾਂ ਹੀ ਹੋਵੇਗਾ। ਮੈਂ ਇਸ ਵੇਲੇ ਪਤਾ ਨਹੀਂ ਕਿਉਂ ਤੇ ਕਿਸ ਤਰ੍ਹਾਂ ਦੁਨੀਆਂ ਦੇ ਸਭ ਸਾਕਾਂ ਨਾਲੋਂ ਟੁੱਟ ਗਈ ਹਾਂ। ਤੁਹਾਡੀ ਹੱਥਕੜੀ ਵਿੱਚ ਮੇਰਾ ਹੱਥ ਵੀ ਬੱਝ ਜਾਏ, ਤੁਹਾਡੇ ਨਾਲ ਤੁਰਦੀ ਜਾਵਾਂ, ਤੁਹਾਡੀ ਹਵਾਲਾਤ ਵਿੱਚ ਰਵਾਂ ਤੇ ਤੁਹਾਡੇ ਨਾਲ ਫਾਂਸੀ ਦੇ ਤਖਤੇ ਉੱਤੇ ਖੜੋਵਾਂ ਤੇ ਦੋਹਾਂ ਗਰਦਨਾਂ ਦਾ ਮਣਕਾ ਇੱਕੋ ਵਾਰੀ ਟੁੱਟ ਜਾਵੇ। ਪ੍ਰਭਾ ਇਸ ਬੱਧੀ ਜਕੜੀ ਦੁਨੀਆ ਦੀ ਵਸੋਂ ਨਹੀਂ ਸੀ ਜਾਪਦੀ ਗੀ। ਉਹਦੀਆਂ ਅੱਖਾਂ ਵਿੱਚ ਕਿਸੇ ਆਕਾਸ਼ੀ ਪੰਛੀ ਦਾ ਅਕਸ ਸੀਗਾ। ਚਿਤਰੰਜਨ ਦੀ ਬੇਯਾਰ ਅਵਸਥਾ ਮਦਦ ਲਈ ਨਹੀਂ, ਸਾਥ ਲਈ ਭਾਵੇਂ ਕੂਕਦੀ ਸੀਗੀ, ਪਰ ਉਹ ਪ੍ਰਭਾ ਦੀ ਐਡੀ ਕੁਰਬਾਨੀ ਪ੍ਰਵਾਨ ਕਰਨ ਲਈ ਤਿਆਰ ਨਹੀਂ ਸੀ ਹੋ ਸਕਿਆ। ਕਾਲਜ ਵਿੱਚ ਪ੍ਰਭਾ ਉਹਦੀ ਇੱਕ ਸਧਾਰਨ ਮਿੱਤਰ ਸੀ। ਉਹ ਉਹਦੇ ਦਿਲ ਦਾ ਮਾਲਕ ਨਹੀਂ ਸੀਗਾ, ਨਾ ਉਸ ਨੇ ਆਪਣਾ ਦਿਲ ਪ੍ਰਭਾ ਨੂੰ ਕਦੇ ਭੇਟ ਕੀਤਾ ਸੀ। ਇਸ ਅੱਧੇ ਘੰਟੇ ਵਿੱਚ ਜਿਹੜਾ ਜਾਦੂ ਸੀਗਾ, ਜਿਸ ਨੇ ਪ੍ਰਭਾ ਵਰਗੀ ਬੇਵਿਖਾਲਾ ਕੁੜੀ ਦਾ ਦਿਲ ਨੰਗਾ ਕਰ ਦਿੱਤਾ, 2 ਵਰ੍ਹਿਆਂ ਵਿੱਚ ਜਿਹੜੇ ਇੱਕ ਦੂਜੇ ਨੂੰ ਅੱਖ ਭਰ ਕੇ ਤੱਕਣ ਦਾ ਹਿਆਂ ਨਹੀਂ ਸੀ ਕਰ ਸਕੇਗੇ, ਇਸ ਅੱਧੇ ਘੰਟੇ ਵਿੱਚ ਸੂਲੀ ਉੱਤੇ ਇੱਕ ਮਿੱਕ ਹੋਣ ਲਈ ਕੀਕਰ ਤਿਆਰ ਹੋ ਗਏ ਸੀਗੇ। ਸੰਜੋਗ ਦੀਆਂ ਮੁੱਕਦੀਆਂ ਘੜੀਆਂ ਵਿੱਚ ਇੱਕ ਅਨੋਖੀ ਛੇਤੀ ਹੁੰਦੀ ਹੈ। ਜਿਹੜੇ ਇਕਰਾਰ 11 ਘੜੀਆਂ ਵਿੱਚ ਨਹੀਂ ਹੁੰਦੇਗੇ, ਉਹ 12ਵੀਂ ਟਣਕਾਰ ਉੱਤੇ ਕਈ ਵਾਰ ਹੋ ਜਾਂਦੇ ਹਨ। ਸਫ਼ਰ ਦੀ ਅਖੀਰਲੀ ਪੜਾਅ ਜਾਂ ਜਹਾਜ਼ ਦੇ ਥਾਏਂ ਪਹੁੰਚਣ ਵਾਲੇ ਦਿਹਾੜੇ ਲਈ ਕੱਚ ਪੱਕੀਆਂ ਜਾਰੀਆਂ ਪੀਂਡੀਆਂ ਹੋ ਜਾਂਦੀਆਂ ਹਨ। ਉਸੇ ਤਰ੍ਹਾਂ ਜ਼ਿੰਦਗੀ ਦੀਆਂ ਅਖੀਰਲੀਆਂ ਘੜੀਆਂ ਵਿੱਚ ਇਕੱਲੇ ਨਰੋਏ ਦਿਲ ਲਈ ਕਈ ਵਾਰ ਪਿਆਰ ਲਈ ਇਉਂ ਤੜਫ ਉੱਠਦੇ ਹਨ ਕਿ ਜਿਹੜੀ ਝੋਲੀ ਖੁੱਲ੍ਹੀ ਜਾਂ ਅੱਧ ਖੁੱਲ੍ਹੀ ਦੇਖਣ, ਉਸੇ ਵਿੱਚ ਫੜਕ ਢਹਿੰਦੇ ਨੇ। 5 ਦਿਨ 7 ਦਿਨ ਜਵਾਨ ਜਿੰਦੜੀ ਫਾਂਸੀ ਦਾ ਫੱਟਾ, ਬੇਯਾਰ, ਬੇਪਿਆਰ, ਬੇਕਸੂਰ, ਬੇਦਾਗ ਚਿਤਰੰਜਨ ਤੇ ਬੇਦਿਲ ਬੇਮੁਰੱਵਤ ਪੈਨਸ਼ਨੀ ਰਾਏ ਬਹਾਦਰ ਦੀ ਪੁੱਤਰੀ ਪ੍ਰਭਾ ਇਕੱਲੀ ਅਣਮੱਲੀ ਆਪਣੇ ਆਤਮ ਰਹਿਤ ਦੁਆਲੇ ਤੋਂ ਨਿਰਾਸ, ਦਲੇਰ, ਨਿੱਡਰ, ਪਾਬੰਦੀਆਂ ਤੋਂ ਬਾਗੀ ਉਡਾਰੀ ਲਈ ਫੜਫੜਾਂਦੀ ਨੇ ਇੱਕਦਮ ਆਪਣੇ ਮਨ ਵਿੱਚ ਕੇਸਰੀ ਪੱਲੇ ਦੀ ਥਾਂ ਫਾਂਸੀ ਦੇ ਰੱਸੇ ਨੂੰ ਫੜ ਕੇ ਆਪਣਾ ਕਾਜ ਰਚਾ ਲਿਆ ਸੀਗਾ। ਪਾਰਟੀ ਪੁਲਿਸ ਚੌਂਕੀ ਤੇ ਪਹੁੰਚੀ। ਜ਼ਿੰਦਾ ਦਿਲ ਥਾਣੇਦਾਰ ਨੂੰ ਵੀ ਪ੍ਰਭਾ ਤੇ ਚਿਤਰੰਜਨ ਦੇ ਮਾਤਮੀ ਇਸ਼ਕ ਵਿੱਚੋਂ ਇੱਕ ਤਰਸ ਭਰਿਆ ਸਰੂਰ ਆ ਰਿਹਾ ਸੀਗਾ। ਉਹਨੂੰ ਚਿਤਰੰਜਨ ਕੋਲੋਂ ਕੋਈ ਡਰ ਨਹੀਂ ਸੀਗਾ। ਉਹਦਾ ਕਦੀ ਕਦੇ ਵਿਸਾਹਘਾਤ ਨਹੀਂ ਸੀ ਕਰ ਸਕਦਾ। ਉਹ ਇਸ ਮੁਲਕ ਨਵਪ੍ਰੀਤ ਦੇ ਪਹਿਲੇ ਤੇ ਅਖੀਰਲੇ ਮੁਕਲਾਵੇ ਨੂੰ ਹਿੱਤ ਤੇ ਹੰਝੂ ਭਰੀਆਂ ਅੱਖਾਂ ਨਾਲ ਦੇਖ ਰਿਹਾ ਸੀਗਾ ਤੇ ਜਿਵੇਂ ਮਰਨ ਵਾਲੇ ਮਨੁੱਖ ਦੀਆਂ ਅੰਤਮ ਅਸਧਾਰਨ ਮੰਗਾਂ ਪੂਰੀਆਂ ਕਰਨ ਦਾ ਯਤਨ ਕੀਤਾ ਜਾਂਦਾ ਹੈ, ਉਵੇਂ ਉਸ ਥਾਣੇਦਾਰ ਨੇ ਚਿਤਰੰਜਨ ਦੀਆਂ ਅਣਦੱਸੀਆਂ ਖਾਹਿਸ਼ਾਂ ਪੂਰੀਆਂ ਕੀਤੀਆਂ ਸੀਗੀਆਂ। ਹੱਥਕੜੀ ਲੈ ਗਈ ਚੌਂਕੀ ਦਾ ਚੰਗਾ ਕਮਰਾ ਕੈਦੀ ਨੂੰ ਦਿੱਤਾ ਗਿਆ ਸੀਗਾ। ਰੋਟੀ ਰੀਝ ਨਾਲ ਬਣਾਈ ਗਈ ਸੀਗੀ, ਆਦਰ ਨਾਲ ਛਕਾਈ ਗਈ ਸੀਗੀ। ਸਭ ਅਚੰਭਾ ਸਨ ਕਿ ਜ਼ਿੰਦਗੀ ਮੌਤ ਨਾਲ ਵਿਆਹੀ ਜਾ ਰਹੀ ਹੈ। ਇਸ ਸਾਰੀ ਅਵਸਥਾ ਵਿੱਚ ਇੱਕ ਨਿਰਾਲਾ ਤਰਸ ਸੀਗਾ, ਜਿਹੜਾ ਕਦੇ ਇੱਕ ਅੱਧ ਵਾਰੀ ਹੀ ਸਾਰੀ ਜ਼ਿੰਦਗੀ ਵਿੱਚ ਆਉਂਦਾ ਹੈ। ਜੋ ਕੋਈ ਸੁਣਦਾ ਸੀਗਾ, ਮੋਹਿਆ ਜਾਂਦਾ ਸੀਗਾ ਤੇ ਉਸ ਬੇਮਰਿਆਦਗੀ ਦੀ ਗੋਦ ਵਿੱਚ ਸ਼ਰੀਕ ਹੋ ਜਾਂਦਾ ਸੀਗਾ। ਪਰਦੇ ਪਾਉਂਦਾ ਸੀਗਾ, ਦੁਆਵਾਂ ਕਰਦਾ ਸੀ।